ਅਧਿਆਪਕ ਜਿਨ੍ਹਾਂ ਨੂੰ ਮਾਪਿਆਂ ਦਾ ਦੂਜਾ ਦਰਜਾ ਦਿੱਤਾ ਜਾਂਦਾ ਹੈ ਕਿ ਬੱਚੇ ਆਪਣੇ ਮਾਪਿਆਂ ਤੋਂ ਬਾਅਦ ਅਧਿਆਪਕਾਂ ਦੇ ਨਾਲ ਜ਼ਿਆਦਾ ਸਮਾਂ ਬਤੀਤ ਕਰਦੇ ਨੇ ਤੇ ਅਧਿਆਪਕ ਉਹਨਾਂ ਦੇ ਲਈ ਰਾਹ ਦਸੇਰਾ ਹੁੰਦੇ ਨੇ ਕਿ ਆਉਣ ਵਾਲਾ ਜਿਹੜਾ ਉਹਨਾਂ ਦਾ ਜੀਵਨ ਹੈ ਉਸ ਨੂੰ ਰੁਸ਼ਨਾਉਂਦੇ ਨੇ। ਲੇਕਿਨ ਇੱਕ ਅਜਿਹੇ ਅਧਿਆਪਕ ਦੀ ਖਬਰ ਸਾਹਮਣੇ ਆਈ ਹੈ ਜਿਸ ਦਾ ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇੱਕ ਮਾਪੇ ਜਿਨ੍ਹਾਂ ਦੇ ਵੱਲੋਂ ਸਕੂਲ ਦੇ ਵਿੱਚ ਪੜ੍ਹਾਉਂਦੀ ਅਧਿਆਪਕ ਦੇ ਕੋਲ ਹੀ ਆਪਣੇ ਬੱਚੇ ਨੂੰ ਟਿਊਸ਼ਨ ਤੇ ਲਾਇਆ ਗਿਆ, ਲੇਕਿਨ ਉਹਨਾਂ ਦਾ ਬੱਚਾ ਜਦੋਂ ਘਰ ਵਾਪਸ ਨਹੀਂ ਪਰਤਿਆ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਲਾਪਤਾ ਦੀ ਰਿਪੋਰਟ ਜਿਹੜੀ ਦਰਜ ਕਰਵਾਈ ਜਾਂਦੀ ਹੈ। ਜਦੋਂ ਪੁਲਿਸ ਦੇ ਵੱਲੋਂ ਲਾਪਤਾ ਬੱਚੇ ਦੀ ਭਾਲ ਕੀਤੀ ਜਾ ਰਹੀ ਸੀ, ਥਾਂ-ਥਾਂ ਤੇ ਛਾਪੇਮਾਰੀ ਕੀਤੀ ਗਈ, ਜਦੋਂ ਬੱਚਾ ਮਿਲਿਆ ਤਾਂ ਜਿਹੜੀ ਟਿਊਸ਼ਨ ਤੇ ਟੀਚਰ ਉਸ ਨੂੰ ਪੜ੍ਹਾਉਂਦੀ ਸੀ ਉਸ ਦੇ ਨਾਲ ਹੀ ਬੱਚਾ ਜਿਹੜਾ ਮਿਲਦਾ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਵੱਡੇ ਖੁਲਾਸੇ ਕੀਤੇ ਗਏ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ ਕਿ 13 ਸਾਲ ਦੇ ਬੱਚੇ ਨੂੰ ਇਸ ਅਧਿਆਪਕ ਦੇ ਵੱਲੋਂ ਕਿਡਨੈਪ ਕੀਤਾ ਗਿਆ, ਬਾਅਦ ਦੇ ਵਿੱਚ ਉਸ ਦੇ ਨਾਲ ਸਬੰਧ ਜਿਹੜੇ ਬਣਾਏ ਗਏ ਤੇ ਜਦੋਂ ਇਹ ਵਾਪਸ ਪੁਲਿਸ ਦੇ ਹੱਥੀਂ ਚੜ੍ਹਦੀ ਹੈ ਤਾਂ 5 ਮਹੀਨੇ ਦੀ ਗਰਭਵਤੀ ਜਿਹੜੀ ਪਾਈ ਗਈ ਹੈ, ਜੋ ਕਿ ਮੈਡੀਕਲ ਜਾਂਚ ਦੇ ਵਿੱਚ ਇਹ ਸਭ ਕੁਝ ਪੁਲਿਸ ਦੇ ਵੱਲੋਂ ਜਿਹੜਾ ਦੱਸਿਆ ਗਿਆ ਹੈ। ਸੋ ਤੁਸੀਂ ਵੇਖੋ ਕਿ ਅਧਿਆਪਕ ਜਿਨ੍ਹਾਂ ਦੇ ਕੋਲ ਮਾਪੇ ਆਪਣੇ ਬੱਚਿਆਂ ਨੂੰ ਭੇਜਦੇ ਨੇ ਕਿ ਇਹ ਸਹੀ ਰਸਤੇ ਦੇ ਉੱਤੇ ਤੁਰਨਗੇ, ਲੇਕਿਨ ਕੁਝ ਅਧਿਆਪਕਾਂ ਦੇ ਕਰਕੇ ਅਧਿਆਪਕਾਂ ਦੇ ਅਕਸ ਨੂੰ ਖਰਾਬ ਕਰਨ ਦੇ ਲਈ ਅਜਿਹਿਆਂ ਦੇ ਵੱਲੋਂ ਅਜਿਹੀ ਗੱਲ ਕਰ ਦਿੱਤੀ ਜਾਂਦੀ ਹੈ ਕਿ ਜਿਸ ਨੂੰ ਸੁਣ ਕੇ ਖੁਦ ਹੈਰਾਨ ਹੋਈਦਾ ਹੈ। ਇੱਕ 13 ਸਾਲ ਦਾ ਮਾਸੂਮ ਬੱਚਾ ਜੋ ਆਪਣੀ ਅਧਿਆਪਕ ਦੇ ਕੋਲ ਪੜ੍ਹਨ ਦੇ ਲਈ ਗਿਆ ਸੀ, ਪਰ ਪਤਾ ਨਹੀਂ ਸੀ ਕਿ ਅਧਿਆਪਕ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਇੱਕ 13 ਸਾਲ ਦੇ ਬੱਚੇ ਨੂੰ ਉਸਦੇ ਵੱਲੋਂ ਕਿਡਨੈਪ ਕੀਤਾ ਜਾਂਦਾ ਹੈ, ਘਰ ਤੋਂ ਫਰਾਰ ਹੋ ਜਾਂਦੀ ਹੈ, ਲੇਕਿਨ ਫਰਾਰ ਹੋਣ ਤੋਂ ਬਾਅਦ ਉਸਦੇ ਵੱਲੋਂ ਬੱਚੇ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ, ਬੱਚੇ ਦੇ ਨਾਲ ਸਬੰਧ ਬਣਾਏ ਗਏ ਤੇ ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਪੁਲਿਸ ਦੇ ਵੱਲੋਂ ਹੁਣ ਇਸ ਦਾ ਰਿਮਾਂਡ ਵੀ ਜਿਹੜਾ ਹੈ ਹਾਸਲ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਜਦੋਂ ਮੈਡੀਕਲ ਜਾਂਚ ਕੀਤੀ ਗਈ ਤਾਂ ਉਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਇਹ ਜੋ ਟੀਚਰ ਹੈ 13 ਸਾਲ ਦੇ ਬੱਚੇ ਨਾਲ ਇਸ ਨੇ ਸਬੰਧ ਬਣਾਏ ਤੇ ਉਸ ਤੋਂ ਬਾਅਦ ਇਹ 5 ਮਹੀਨੇ ਦੀ ਗਰਭਵਤੀ ਜਿਹੜੀ ਪਾਈ ਗਈ ਹੈ। ਦੱਸ ਦਈਏ ਕਿ ਇਹ ਮਾਮਲਾ ਜਿਹੜਾ ਹੈ ਗੁਜਰਾਤ ਦੇ ਸੂਰਤ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਅਧਿਆਪਕ ਦੇ ਕੋਲ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਜੋ ਹੈ ਮਾਪਿਆਂ ਦੇ ਵੱਲੋਂ ਭੇਜਿਆ ਗਿਆ, ਲੇਕਿਨ ਉੱਥੇ ਅਧਿਆਪਕ ਦੇ ਵੱਲੋਂ ਬੱਚੇ ਦੇ ਨਾਲ ਅਜਿਹਾ ਕੰਮ ਕੀਤਾ ਗਿਆ ਕਿ ਖੁਦ ਮਾਪੇ ਵੀ ਇਸ ਗੱਲ ਨੂੰ ਸੁਣ ਕੇ ਹੈਰਾਨ ਹੋ ਜਾਂਦੇ ਨੇ। ਅਧਿਆਪਕ ਦੇ ਕੋਲ ਬੱਚਿਆਂ ਨੂੰ ਪੜ੍ਹਨ ਦੇ ਲਈ ਮਾਪੇ ਭੇਜਦੇ ਨੇ ਕਿ ਇਹਨਾਂ ਦਾ ਅਗਲਾ ਜਿਹੜਾ ਜੀਵਨ ਹੋਏਗਾ ਉਸ ਨੂੰ ਰੁਸ਼ਨਾਉਣਗੇ, ਲੇਕਿਨ ਇਹ ਨਹੀਂ ਪਤਾ ਕਿ ਕੁਝ ਅਜਿਹੇ ਅਧਿਆਪਕ ਜਿਨ੍ਹਾਂ ਕਰਕੇ ਅਜਿਹੀਆਂ ਜਿਹੜੀਆਂ ਅਧਿਆਪਕਾਂ ਨੇ ਉਹਨਾਂ ਦੇ ਉੱਤੇ ਸਵਾਲ ਖੜੇ ਹੁੰਦੇ ਨੇ। ਤੁਸੀਂ ਵੇਖੋ ਕਿ ਪਹਿਲਾਂ ਵੀ ਇੱਕ ਵਾਰ ਮਾਮਲਾ ਸਾਹਮਣੇ ਆਇਆ ਸੀ ਕਿ ਟਿਊਸ਼ਨ ਤੇ ਪੜ੍ਹਨ ਦੇ ਲਈ ਬੱਚਾ ਗਿਆ ਸੀ ਤੇ ਟਿਊਸ਼ਨ ਦੇ ਅਧਿਆਪਕ ਦੇ ਵੱਲੋਂ ਹੀ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਤੇ ਇਹ ਵੀ 13 ਸਾਲ ਦਾ ਮਾਸੂਮ ਸੀ ਜੋ ਘਰੋਂ ਮੈਡਮ ਦੇ ਕੋਲ ਪੜ੍ਹਨ ਦੇ ਲਈ ਆਇਆ ਸੀ, ਪਰ ਮੈਡਮ ਦੇ ਮਨ ਦੇ ਵਿੱਚ ਕੀ ਚੱਲਦਾ ਸੀ, ਕੀ ਉਸ ਨੂੰ ਲੈ ਕੇ ਖਿਆਲਾਤ ਸਨ, ਇਹ ਕਿਸੇ ਨੂੰ ਨਹੀਂ ਸੀ ਪਤਾ। ਤੇ ਉਸ 13 ਸਾਲ ਦੇ ਮਾਸੂਮ ਜਿਸਨੇ ਹਲੇ ਜ਼ਿੰਦਗੀ ਪੂਰੀ ਅੱਗੇ ਆਪਣੀ ਵੇਖਣੀ ਕਿ ਮੈਂ ਕਿਸ ਤਰੀਕੇ ਦੇ ਨਾਲ ਅੱਗੇ ਵਧਣਾ ਹੈ, ਉਸਦੇ ਕੀ ਅੱਗੇ ਏਮ ਹੋਣਗੇ, ਉਸ ਨੂੰ ਸਹੀ ਰਾਹ ਤੇ ਤੋਰਨ ਦੀ ਬਜਾਏ ਇਸ ਅਧਿਆਪਕ ਦੇ ਵੱਲੋਂ ਅਜਿਹਾ ਉਸ ਦੇ ਨਾਲ ਕੰਮ ਕੀਤਾ ਗਿਆ ਕਿ ਜਿਸ ਨੂੰ ਸੁਣ ਕੇ ਉਸਦੇ ਮਾਪੇ ਵੀ ਜਿਹੜੇ ਨੇ ਹੈਰਾਨ ਹੋਏ ਕਿ ਸਾਡੇ ਬੱਚੇ ਦੇ ਨਾਲ ਇਸ ਅਧਿਆਪਕ ਦੇ ਵੱਲੋਂ ਕੀ ਕਰ ਦਿੱਤਾ ਗਿਆ। ਸੋ ਪੁਲਿਸ ਦੇ ਹੱਥੇ ਇਹ ਅਧਿਆਪਕ ਚੜ੍ਹੀ ਹੈ ਜਿਸ ਨੇ 13 ਸਾਲ ਦੇ ਮਾਸੂਮ ਨੂੰ ਕਿਡਨੈਪ ਕਰਨ ਤੋਂ ਬਾਅਦ ਉਸ ਦੇ ਨਾਲ ਸਰੀਰਕ ਸਬੰਧ ਬਣਾਏ ਤੇ ਫਿਰ ਹੁਣ 5 ਮਹੀਨੇ ਦੀ ਗਰਭਵਤੀ ਇਹ ਪਾਈ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਬੱਚੇ ਨੂੰ ਅਗਵਾ ਕਰਨ ਦਾ, ਤੇ ਦੂਜੇ ਪਾਸੇ ਜੋ ਬੱਚੇ ਦੇ ਨਾਲ ਇਸ ਦੇ ਵੱਲੋਂ ਗਲਤ ਕੀਤਾ ਗਿਆ ਉਸ ਨੂੰ ਲੈ ਕੇ ਵੀ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਇਸ ਦਾ ਰਿਮਾਂਡ ਜਿਹੜਾ ਹਾਸਲ ਕੀਤਾ।